ਚ ਹਿੰਦੂ ਵੀ ਕੇਸਾਧਾਰੀ ਜਾਂਦਾ, ਕੇਸਾਧਾਰੀ ਸਿੱਖ ਜਾਂਦਾ, ਕੇਸਾਧਾਰੀ ਮੁਸਲਮਾਨ ਜਾਂਦਾ ਹੈ। ਤੇ ਸਾਰੇ ਕੇਸ ਤੇ ਦਾੜ੍ਹਾ ਰੱਖਣ, ਕੋਈ ਹਿੰਦੂ ਨਹੀਂ ਕਹਿੰਦਾ, ਕੋਈ ਮੁਸਲਮਾਨ ਨਹੀਂ ਕਹਿੰਦਾ, ਸਾਰੇ ਸਰਦਾਰ ਜੀ ਕਹਿ ਕੇ ਬੁਲਾਉਣਗੇ। ਛੰਨਾ ਰਾਮ ਤੇ ਟੱਲੀ ਰਾਮ ਕਹਿ ਕੇ ਕੋਈ ਨਹੀਂ ਬੁਲਾਉਂਦਾ ਕਿਸੇ ਨੂੰ। ਸੋ ਖਾਲਸਾ ਜੀ, ਨਿਸ਼ਾਨ ਕਿੰਨਾ ਕੌਮਾਂ ਦੇ ਝੁਲਦੇ ਆ, ਜਿਹੜੀਆਂ ਕੌਮਾਂ ਮਰ ਕੇ ਆਪਣੇ ਨਿਸ਼ਾਨ ਨੂੰ ਕਾਇਮ ਰੱਖਣਾ ਜਾਣਦੀਆਂ ਹੋਣ। ਨਿਸ਼ਾਨ ਸ਼ਿਵ ਦਵਾਲਿਆਂ ਉੱਪਰ ਵੀ ਹੈਗਾ, ਨਿਸ਼ਾਨ ਦੂਜੇ ਗੁਰਮੁਖ ਭਰਾਵਾਂ ਦੇ ਮੰਦਰਾਂ ਉੱਪਰ ਵੀ ਹੈਗਾ, ਕਿਸੇ ਤੇ ਕਿੰਤੂ ਨਹੀਂ। ਪਰ ਜੋ ਨਿਸ਼ਾਨ ਪੁੱਤਰਾਂ ਦੇ ਦਾਨੀ ਨੇ ਦਿੱਤਾ ਹੈ, ਇਹਨੂੰ ਕਿੱਥੋਂ ਮਿਲੇਗਾ? ਤੇ ਇਸ ਨਿਸ਼ਾਨ ਦੇ ਗੁਣ ਧਾਰਨ ਕਰ ਲਈਏ ਤੇ ਬ੍ਰਹਮ ਗਿਆਨ ਬ੍ਰਹਮ ਗਿਆਨ ਹੋ ਸਕਦਾ ਹੈ। ਪਰ ਜੇ ਉਹਦੇ ਤੇ ਚੱਲੀਏ ਤੇ ਸੁਣ ਕੇ ਇੱਥੇ ਛੱਡ ਜਾਣੇ ਆ ਤੇ ਫਿਰ ਪੱਲੇ ਕੱਖ ਨਹੀਂ ਜੇ ਪੈਣਾ। ਧਾਰਨ ਕਰਨ ਦੇ ਨਾਲ, ਕਮਾਈ ਕਰਨ ਦੇ ਨਾਲ ਲਾਭ ਹੋਣਾ ਹੈ। ਇਹ ਪਵਿੱਤਰ ਨਿਸ਼ਾਨ ਸਾਹਿਬ ਬਾਰੇ ਸਤਿਗੁਰੂ ਨੇ ਬੜੀਆਂ ਭਾਰੀ ਕੁਰਬਾਨੀਆਂ ਕੀਤੀਆਂ ਹਨ। ਖਾਲਸਾ ਜੀ, ਨਿਸ਼ਾਨ ਸਾਹਿਬ ਦਾ ਜਿਹੜਾ ਥੜਾ ਹੈ, ਇਹ ਸਾਰਿਆਂ ਤੋਂ ਉੱਚਾ ਬਣਾਇਆ ਜਾਂਦਾ ਹੈ। ਧਰਤੀ ਤੋਂ ਰੱਖ ਕੇ ਨੀਂਹ ਇਹਦੀ ਤੇ ਲੱਕ ਜਿੰਨਾ ਜਾਂ ਮੋਢੇ ਜਿੰਨਾ ਉੱਚਾ ਬਣਾਈਦਾ ਹੈ। ਉਹ ਨਿਸ਼ਾਨ ਸਾਹਿਬ ਦੇ ਉੱਚੇ ਥੜੇ ਤੋਂ ਇਹ ਸਿੱਖਿਆ ਲੈਣੀ ਹੈ ਕਿ ਭਾਈ ਵੱਖਰੇ ਰਹਿਣਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਾਵੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਇਹ ਨਿਸ਼ਾਨ ਸਾਹਿਬ ਦੇ ਥੜੇ ਤੋਂ ਗੁਣ ਧਾਰਨ ਕਰਨਾ ਹੈ। ਤੇ ਜਿਹੜਾ ਇਹਦਾ ਬਸੰਤੀ ਰੰਗ ਕੀਤਾ ਹੁੰਦਾ ਥੜੇ ਦਾ, ਉਹਦੇ ਤੋਂ ਸਿੱਖਿਆ ਲੈਣੀ ਹੈ ਕਿ ਦੁਨੀਆ ਵੱਲੋਂ ਮਰ ਕੇ, ਮੋਹ ਤੋੜ ਕੇ ਇਸ ਨਿਸ਼ਾਨ ਸਾਹਿਬ ਦੇ ਸੇਵਾਦਾਰ ਬਣੀਦਾ, ਜੇ ਪੁਜਾਰੀ ਬਣੀਦਾ, ਆਪੋ ਨਹੀਂ ਬਣਿਆ ਜਾਂਦਾ। ਉਹ ਥੜੇ ਦੇ ਰੰਗ ਤੋਂ ਸਿੱਖਿਆ ਲਈ ਜਿਹੜਾ ਬਸੰਤੀ ਰੰਗ ਰੰਗਿਆ ਹੋਵੇ। ਇਸੇ ਤਰ੍ਹਾਂ ਨਿਸ਼ਾਨ ਸਾਹਿਬ ਜਿਹੜਾ ਕੱਪੜਾ ਹੈ ਕੇਸਰੀ ਰੰਗ ਦਾ, ਉਹਦੇ ਤੋਂ ਸਿੱਖਿਆ ਮਿਲਦੀ ਕਿ ਸ਼ਹੀਦਾਂ ਦੇ ਖੂਨ ਦਾ ਰੰਗਿਆ ਹੋਇਆ ਸੋ ਨਿਸ਼ਾਨ ਦਾ ਕੱਪੜਾ ਹੈ। ਉਹ ਕੱਪੜੇ ਤੋਂ ਕੁਝ ਹੋਰ ਵੀ ਚੀਜ਼ਾਂ ਲੈਣੀਆਂ, ਸਿੱਖਿਆ ਲੈਣੀ ਹੈ। ਜਿਵੇਂ ਹੁਣ ਗਰਮੀ ਹੈ, ਪੱਖੇ ਤੁਸੀਂ ਚਲਾਏ ਹੋਏ ਹੈ, ਪਰ ਕੱਪੜੇ ਸਾਰਿਆਂ ਦੇ ਪਹਿਨੇ ਹੈ, ਕਿਉਂਕਿ ਕੱਪੜਾ ਗਰਮੀ ਤੋਂ ਬਚਾਅ ਵਾਸਤੇ ਪਹਿਨੀਦਾ ਤੇ ਕੱਪੜਾ ਠੰਡ ਤੋਂ ਬਚਾਅ ਵਾਸਤੇ ਪਹਿਨੀਦਾ ਹੈ। ਇਸੇ ਤਰ੍ਹਾਂ ਜਿਹੜਾ ਨਿਸ਼ਾਨ ਸਾਹਿਬ ਦਾ ਕੱਪੜਾ ਹੈ, ਉਹ ਤੋਂ ਗੁਣ ਧਾਰਨ ਕਰਨਾ ਕਿ ਜਿਹੜਾ ਇਸ ਨਿਸ਼ਾਨ ਸਾਹਿਬ ਦੇ ਥੱਲੇ ਆਵੇਗਾ, ਉਹਨੂੰ ਪਾਪਾਂ ਰੂਪੀ ਪਾਲਾ ਨਹੀਂ ਲੱਗੇਗਾ, ਭਾਵੇਂ ਪਾਪਾਂ ਦਾ ਤਿਆਗ ਕਰਾਉਂਦਾ, ਪ੍ਰੇਰਨਾ ਦਿੰਦਾ ਤਿਆਗ ਕਰਾਉਣ ਦੀ। ਤੇ ਜਿਹੜਾ ਇਹਦੇ ਥੱਲੇ ਰਹੇਗਾ, ਉਹਨੂੰ ਤ੍ਰਿਸ਼ਨਾ ਰੂਪੀ ਅੱਗ ਨਹੀਂ ਸਾੜ ਸਕੇਗੀ। ਜਿਹੜਾ ਇਹਦਾ ਪੁਜਾਰੀ ਬਣੇਗਾ, ਇਹ ਉਹਦੇ ਤੋਂ ਗੁਣ ਧਾਰਨ ਕਰਨਾ ਹੈ। ਨਿਸ਼ਾਨ ਸਾਹਿਬ ਦੇ ਕੱਪੜੇ ਨੂੰ ਗੰਢਾਂ ਦਿੱਤੀਆਂ ਹੁੰਦੀਆਂ ਛੋਟੀਆਂ ਛੋਟੀਆਂ ਲੀਰਾਂ ਜਿਹੀਆਂ ਪਾੜ ਕੇ, ਉਹਦੇ ਤੋਂ ਸਿੱਖਿਆ ਲੈਣੀ ਹੈ ਕਿ ਜਿਹੜੀਆਂ ਮਨ ਦੀਆਂ ਬਿਰਤੀਆਂ ਹਨ, ਇਹਨਾਂ ਬਿਰਤੀਆਂ ਰੂਪੀ ਲੀਰਾਂ ਨੂੰ ਪ੍ਰੀਤ ਰੂਪੀ ਗੰਢ ਪਾ ਕਰਕੇ ਪਰਮੇਸ਼ਰ ਦੇ ਨਾਲ ਜੋੜ ਕੇ ਰੱਖਣਾ ਹੈ। ਇਹ ਉਹਨਾਂ ਵਿੱਚੋਂ ਗੁਣ ਧਾਰਨ ਕਰਨਾ ਖਾਲਸਾ ਜੀ। ਤੇ ਇਸੇ ਤਰ੍ਹਾਂ ਹੀ ਨਿਸ਼ਾਨ ਸਾਹਿਬ ਦੇ ਚੌਂ ਪਾਸੇ ਤਾਰਾਂ ਪਾਈਆਂ ਹੁੰਦੀਆਂ, ਇੱਥੇ ਵੀ ਜਿਹੜੇ ਵੱਡੇ ਨਿਸ਼ਾਨ ਸਾਹਿਬ ਉਹਨਾਂ ਦੇ ਪਾਈਆਂ ਹੋਈਆਂ।
ਉਹਨਾਂ ਤਾਰਾਂ ਤੋਂ ਗੁਣ ਗ੍ਰਹਿਣ ਕਰਨਾ। ਜਿਹੜੀ ਉੱਪਰਲੇ ਪਾਸੇ ਤਾਰ ਬੱਧੀ ਹੁੰਦੀ ਹੈ, ਉਹ ਤੋਂ ਸਿੱਖਿਆ ਲੈਣੀ ਹੈ ਕਿ ਆਪਣੇ ਮਨ ਦੀ ਬਿਰਤੀ ਨੂੰ ਪਰਮੇਸ਼ਰ ਦੇ ਨਾਲ ਪ੍ਰੀਤੀ ਰੂਪੀ ਗੰਢ ਦੇ ਕੇ ਜੋੜ ਲੈਣਾ। ਜਿਹੜੀ ਥੱਲੇ ਗੰਢ ਦਿੱਤੀ ਹੁੰਦੀ ਹੈ ਧਰਤੀ 'ਚ ਕਿੱਲੇ ਦੇ ਨਾਲ ਜਾਂ ਗੱਡੀ ਹੁੰਦੀ ਤਾਰ, ਉਹ ਤੋਂ ਸਿੱਖਿਆ ਲੈਣੀ ਹੈ ਕਿ ਗ੍ਰਹਿਸਤ ਮਾਰਗ ਵਿੱਚ ਰਹਿਣਾ, ਦੀਸੈ ਸਭ ਹੈ ਸਭ ਤੇ ਰਹਤੇ ਪਾਰ ਬ੍ਰਹਮ ਕਾ ਉਹ ਧਿਆਨ ਧਰਤੇ, ਐਸਾ ਖਾਲਸਾ ਜੀ ਉਹਦੇ ਵਿੱਚੋਂ ਗੁਣ ਗ੍ਰਹਿਣ ਕਰਨਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਸ ਪਵਿੱਤਰ ਨਿਸ਼ਾਨ ਸਾਹਿਬ ਦੀਆਂ ਇਹਨਾਂ ਤਾਰਾਂ ਦੇ ਵਿੱਚੋਂ ਇਹ ਗੁਣ ਗ੍ਰਹਿਣ ਕਰਕੇ ਤੇ ਆਪਣੇ ਜੀਵਨ ਨੂੰ ਸੁਚੱਜਾ ਬਣਾਉਣਾ ਹੈ। ਨਿਸ਼ਾਨ ਸਾਹਿਬ ਦੇ ਉੱਪਰ ਇੱਕ ਫਰਲਾ ਹੁੰਦਾ, ਫਰਲਾ ਕੋਈ ਇਸ ਵਾਸਤੇ ਨਹੀਂ ਹੁੰਦਾ ਕਿ ਚਲੋ ਵਾਹਵਾ ਸੋਹਣਾ ਲੱਗਦਾ, ਨਹੀਂ, ਉਹਦਾ ਕੋਈ ਗੁਣ ਹੈ, ਉਹਦਾ ਕੋਈ ਕਾਰਨ, ਕੋਈ ਪ੍ਰਯੋਜਨ ਹੈ। ਹਵਾ ਵਗਦੀ ਹੈ, ਉਹ ਫਰਲਾ ਹਿਲਦਾ। ਜਿਵੇਂ ਕਿਸੇ ਮਨੁੱਖ ਨੂੰ ਆਵਾਜ਼ ਮਾਰੀਏ, ਉਹ ਆਵਾਜ਼ ਮਾਰਨ ਤੋਂ ਉਸ ਨੂੰ ਸੁਣਦਾ ਨਹੀਂ, ਫਿਰ ਦੁਬਾਰਾ ਆਵਾਜ਼ ਮਾਰ ਕੇ ਤੇ ਨਾਲ ਹੱਥ ਦਾ ਇਸ਼ਾਰਾ ਕਰੀਦਾ ਕਿ ਭਾਈ ਇਸ ਪਾਸੇ ਤੈਨੂੰ ਬੁਲਾਈਦਾ, ਤੂੰ ਇੱਧਰ ਨੂੰ ਆ ਜਾ। ਇਸੇ ਤਰ੍ਹਾਂ ਦਾ ਪਵਿੱਤਰ ਫਰਲਾ ਹੈ ਨਿਸ਼ਾਨ ਸਾਹਿਬ ਦਾ, ਉਹਦੇ ਵਿੱਚੋਂ ਸਿੱਖਿਆ ਮਿਲਦੀ ਹੈ ਕਿ ਉਹ ਭਾਈ ਸਾਰਿਆਂ ਲੋਕਾਂ ਨੂੰ ਉਹ ਹੱਥ ਦੀ ਤਰ੍ਹਾਂ ਆਵਾਜ਼ ਮਾਰ ਕੇ ਕਹਿ ਰਿਹਾ ਹੈ ਕਿ ਕੋਈ ਭਾਈ ਨੰਗਾ, ਕੋਈ ਭੁੱਖਾ, ਕੋਈ ਪਿਆਸਾ, ਕੋਈ ਥੱਕਿਆ, ਇਸ ਨਿਸ਼ਾਨ ਸਾਹਿਬ ਵਾਲੀ ਜਗ੍ਹਾ ਤੇ ਆਵੋ, ਕਿਉਂਕਿ ਨਿਸ਼ਾਨ ਉੱਥੇ ਝੁੱਲੇਗਾ ਜਿੱਥੇ ਗੁਰਦੁਆਰਾ ਹੈ। ਦੂਜੀਆਂ ਥਾਵਾਂ ਤੇ ਨਹੀਂ ਏਡਾ ਨਿਸ਼ਾਨ ਝੁੱਲਦਾ। ਗੁਰਦੁਆਰੇ ਭੁੱਖੇ ਨੂੰ ਰੋਟੀ ਵੀਹਾਂ ਰੁਪਈਆਂ ਦਾ ਸੌਦਾ ਇਹ ਗੁਰੂ ਨਾਨਕ ਦੇਵ ਜੀ ਨੇ ਕੀਤਾ, ਜੁਗੋ ਜੋਗੇ ਰਹਿਣਾ। ਸੱਚੇ ਸੌਦੇ ਦੀਆਂ ਦੁਕਾਨਾਂ ਅੱਜ ਵੀ ਬਹੁਤ ਹੈ, ਪਰ ਸੱਚੇ ਸੌਦੇ ਦੀਆਂ ਦੁਕਾਨਾਂ ਤੇ ਸੌਦਾ ਝੂਠ ਤੇ ਕੂੜ ਦਾ ਹੈ। ਵੀਹ ਰੁਪਈਏ ਸਾਨੂੰ ਮੱਥਾ ਟੇਕ ਦਿਓ, ਤੁਸੀਂ ਰੋਂਦੇ ਘਰ ਨੂੰ ਜਾਓ, ਇਹੋ ਜਿਹਾ ਸੌਦਾ ਹੈ। ਪਰ ਸਤਿਗੁਰੂ ਨੇ ਸੌਦਾ ਕੀਤਾ ਵੀਹਾਂ ਰੁਪਈਆਂ ਦਾ ਸੌਦਾ, ਫਕੀਰਾਂ ਨੂੰ ਲੰਗਰ ਖਵਾ ਕੇ ਪਿਤਾ ਤੋਂ ਕੁੱਟ ਖਾਧੀ, ਚਪੇੜਾਂ ਖਾਧੀਆਂ, ਇਹੋ ਜਿਹਾ ਸੱਚਾ ਸੌਦਾ ਕੀਤਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ। ਸੋ ਖਾਲਸਾ ਜੀ, ਉਹ ਖੱਤਰੀ, ਬ੍ਰਾਹਮਣ, ਸੂਦ, ਬੈਸ, ਇਸ ਤਰ੍ਹਾਂ ਸੰਨਿਆਸੀ, ਬ੍ਰਹਮਚਾਰੀ ਆਦਿਕ ਜਿਤਨੇ ਹਨ, ਕੋਈ ਉੱਥੇ ਆ ਜਾਵੋ। ਇਹ ਚੌਹਾਂ ਦੇ ਵਾਸਤੇ, ਚੌਹਾਂ ਆਸ਼ਰਮਾਂ ਦੇ ਵਾਸਤੇ, ਚੌਹਾਂ ਵਰਨਾਂ ਦੇ ਵਾਸਤੇ, ਸਮੂਹ ਗਊਆਂ ਆਪਣਾ ਗਰੀਬਾਂ ਦੇ ਵਾਸਤੇ, ਮਜ਼ਲੂਮਾਂ ਦੇ ਵਾਸਤੇ, ਰਾਜਾ ਧਨੀਆਂ ਦੇ ਵਾਸਤੇ, ਸਾਰਿਆਂ ਵਾਸਤੇ ਖੁੱਲ੍ਹਾ ਦਰਵਾਜ਼ਾ ਹੈ। ਅੱਜ ਕੱਲ੍ਹ ਵੀ ਕਈ ਕਹਿੰਦੇ ਆ ਮੇਰੇ ਦਲ ਦਾ ਸੱਚੇ ਤੇ ਸੁੱਚੇ ਸਿੱਖ ਵਾਸਤੇ ਦਰਵਾਜ਼ਾ ਖੁੱਲ੍ਹਾ ਹੈ। ਦੂਜੇ ਦੀ ਖਬਰ ਪੜ੍ਹੋ, ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਸੱਚੇ ਤੇ ਸੁੱਚੇ ਸਿੱਖ ਵਾਸਤੇ ਖੁੱਲ੍ਹਾ ਦਰਵਾਜ਼ਾ। ਥਰਮਾਮੀਟਰ ਕੀ ਹੈ ਭਾਈ ਸੱਚੇ ਤੇ ਸੁੱਚੇ ਸਿੱਖ ਦਾ? ਦਰਵਾਜ਼ਾ ਖੁੱਲ੍ਹਾ ਗੁਰੂ ਨਾਨਕ ਦੇਵ ਜੀ ਦਾ, ਇੱਥੇ ਕੋਈ ਆਵੇ ਸਾਰਿਆਂ ਵਾਸਤੇ। ਤੇ ਉੱਥੇ ਤਾਂ ਭਲਾ ਸ਼ਰਤਾਂ ਰੱਖੀਆਂ ਜਾਂਦੀਆਂ, ਮੇਰੀ ਆਹ ਕਾਣ ਮੰਨੇਗਾ ਤਾਂ ਮੈਂ ਇਹਦਾ ਕੰਮ ਕਰਾਂਗਾ, ਆਹ ਮੇਰੀ ਈਨ ਮੰਨੇਗਾ ਤਾਂ ਕੰਮ ਕਰਾਂਗਾ। ਦਰਵਾਜ਼ਾ ਕੀ ਖੁੱਲ੍ਹਾ ਹੈ? ਦਰਵਾਜ਼ਾ ਖੁੱਲ੍ਹਾ ਹੈ। ਕਬੀਰ ਜੇ ਦਰ ਆਵਤ ਜਾਤੇ ਹੋ ਹੱਕ ਨਾਹੀ ਕੋਏ, ਸੋ ਦਰ ਕੈਸੇ ਛੋੜਿਆ ਜੋ ਦਰ ਐਸਾ ਹੋਏ। ਇਹ ਨਿਸ਼ਾਨ ਸਾਹਿਬ ਦੇ ਫਰਲੇ ਦੇ ਵਿੱਚੋਂ ਸਿੱਖਿਆ ਮਿਲਦੀ ਹੈ, ਕਿਸੇ ਨਾਲ ਈਰਖਾ ਨਹੀਂ, ਕਿਸੇ ਨਾਲ ਦਵੈਸ਼ ਨਹੀਂ, ਕਿਸੇ ਨਾਲ ਕੋਈ ਮਤਭੇਦ ਨਹੀਂ ਹੈ। ਇੱਥੇ ਜਿਹੜਾ ਆਵੇਗਾ ਗੁਰੂ ਕੀ ਸੰਗਤ ਵਿੱਚ, ਉਹ ਗੁਰੂ ਕਾ ਸਰੂਪ ਹੈ।
ਉਹ ਫੜਲੇ ਦੇ ਉੱਪਰ ਖਾਲਸਾ ਜੀ ਇੱਕ ਗੋਲ ਜਿਹਾ ਚੱਕਰ ਹੁੰਦਾ ਕਾਲੇ ਜਿਹੇ ਰੰਗ ਦਾ, ਉਹਦੇ 'ਚ ਇੱਕ ਖੰਡੇ ਦੀ ਫੋਟੋ ਬਣਾਈ ਜਾਂਦੀ ਹੈ। ਉਹ ਇਸ ਵਾਸਤੇ ਨਹੀਂ ਬਣਾਈ ਜਾਂਦੀ ਕਿ ਸੋਹਣਾ ਵਾਹਵਾ ਲੱਗਦਾ, ਉਹਦੇ ਵਿੱਚੋਂ ਗੁਣ ਧਾਰਨ ਕਰਨੇ ਹੈ। ਉਹ ਚੱਕਰ ਹੈ, ਉਹ ਇੱਕ ਲਕੀਰ ਹੈ ਤੇ ਉਹ ਲਕੀਰ ਤੋਂ ਗੁਣ ਧਾਰਨ ਕਿਹੜਾ ਕਰਨਾ ਹੈ। ਜਿਵੇਂ ਰਾਮਚੰਦਰ ਜੀ ਬਨਵਾਸ ਕੱਟਣ ਵਾਸਤੇ ਗਏ ਸਨ ਸੀਤਾ ਜੀ ਨੂੰ ਨਾਲ ਲੈ ਕੇ, ਇਹ ਪ੍ਰਸੰਗ ਤਾਂ ਬਹੁਤਾ ਲੰਮਾ ਟਾਈਮ ਨਹੀਂ, ਇਜਾਜ਼ਤ ਨਹੀਂ ਦੇਣੀ। ਸੋ ਖਾਲਸਾ ਜੀ ਜਿਸ ਵੇਲੇ ਕੁਟੀਆ ਵਿੱਚ ਰਹੇ ਹੈ, ਵਿਸ਼ਵਾਮਿੱਤਰ ਦਾ ਜੱਗ ਸੰਪੂਰਨ ਕੀਤਾ, ਸਵਾਹ ਨੂੰ ਥਾਂ ਮਾਰਿਆ, ਮਰੀਚ ਨੂੰ ਲੰਕਾ ਸੁੱਟਿਆ। ਸੋ ਮਤਰੇਈ ਮਾਂ ਕੈਕਈ ਨੇ ਬਨਵਾਸ ਦਵਾਇਆ। ਨਾਸਕ ਵਿੱਚ ਜਾ ਕੇ ਰਾਮਚੰਦਰ ਜੀ ਰਹਿਣ ਲੱਗੇ। ਉੱਥੇ ਰਾਵਣ ਦੀ ਭੈਣ ਸੂਰਪਨਖਾ ਆਈ, ਉਹਨੇ ਜਸ ਸਤ ਲక్ష్ਮਣ ਦਾ ਗਵਾਉਣਾ ਚਾਹਿਆ, ਉਹਨੇ ਨੱਕ ਕੱਟ ਲਿਆ। ਜਾ ਕੇ ਰਾਵਣ ਨੂੰ ਤਾਨਾ ਮਾਰਿਆ ਸੂਰਪਨਖਾ ਨੇ ਕਿ ਸੋਇਨ ਚਿੜੀ ਇੱਕ ਜੰਗਲ ਚ ਰਹਿ ਰਹੀ ਹੈ, ਤੇਰੇ ਰੱਖਣ ਦੇ ਯੋਗ ਆ। ਉਹ ਸੀ ਸੀਤਾ ਜੀ ਵਾਲਾ ਇਸ਼ਾਰਾ। ਸੋ ਖਾਲਸਾ ਜੀ ਜਿਸ ਵੇਲੇ ਰਾਵਣ ਨੂੰ ਪਤਾ ਲੱਗਾ, ਮੰਗਤਾ ਬਣ ਕੇ ਆਇਆ, ਸੀਤਾ ਤੋਂ ਭਿੱਖਿਆ ਮੰਗੀ, ਸੋਨੇ ਦਾ ਹਰਨ ਬਣਾ ਕੇ ਮਰੀਚ ਨੂੰ ਕੁਟੀਆ ਅੱਗੋਂ ਦੀ ਲੰਘਾਇਆ। ਉਹਦੇ ਮਗਰ ਰਾਮਚੰਦਰ ਜੀ ਗਏ, ਮਗਰੇ ਲక్ష్ਮਣ ਨੂੰ ਭੇਜਿਆ ਗਿਆ ਤਾਨਾ ਮਾਰ ਕੇ। ਭਿੱਖਿਆ ਪਾਉਣੀ ਚਾਹੀ ਸੀਤਾ ਜੀ ਨੇ, ਭਿੱਖਿਆ ਬਾਹਰ ਆ ਕੇ ਪਾਈ, ਲਕੀਰ ਦੀ ਉਲੰਘਣਾ ਕੀਤੀ, ਰਾਵਣ ਚੁੱਕ ਕੇ ਲਗਿਆ, ਜਟਾਊ ਨੇ ਚੁੰਝਾਂ ਮਾਰੀਆਂ, ਅਗਨ ਬਾਣ ਮਾਰ ਕੇ ਉਹਦੇ ਖੰਭ ਸਾੜੇ, ਅਸ਼ੋਕ ਬਾਗ ਵਿੱਚ ਜਾ ਕੇ ਉਤਾਰਾ ਕੀਤਾ। ਸੋ ਹਨੂਮਾਨ ਨੂੰ ਭੇਜਿਆ, ਉਹਨੇ ਅਸ਼ੋਕ ਬਾਗ ਪੁੱਟਿਆ, ਪੂੰਛ ਨੂੰ ਰੂੰ ਲਪਟਵਾ ਕੇ ਅੱਗ ਲਵਾ ਕੇ ਉੱਥੇ ਦੇ ਲੋਕਾਂ ਦੀਆਂ ਦਾੜ੍ਹੀਆਂ ਸਾੜੀਆਂ, ਲੰਕਾ ਦੇ ਗੁੰਮਜ ਕਾਲੇ ਕੀਤੇ। ਉਦੋਂ ਤੋਂ ਲੈ ਕਰਕੇ ਦਾੜ੍ਹੀ ਮੁੰਨੇ ਤੇ ਦਾੜ੍ਹੀ ਖੋਦੀ ਵਾਲੇ ਨੂੰ ਲੰਕਾ ਦਾ ਚੋਰ ਕਹਿਣ ਲੱਗ ਪਏ ਸਿੱਖ। ਐਸੀ ਹਾਲਤ ਹੋ ਗਈ। ਮਗਰੋਂ ਗੁਰੂ ਕੇ ਪਿਆਰਿਓ ਹਨੂਮਾਨ ਵਾਪਸ ਆਇਆ, ਬਾਂਦਰਾਂ ਦੀ ਫੌਜ ਨਾਲ ਲੈ ਕੇ ਰਾਮਚੰਦਰ ਜੀ ਸੀਤਾ ਨੂੰ ਛੁਡਾਉਣ ਵਾਸਤੇ ਗਏ। ਇਹ ਕਿਉਂ ਕਰਨਾ ਪਿਆ ਸਾਰਾ ਕੁਝ? ਲਕੀਰ ਦੀ ਉਲੰਘਣਾ ਕੀਤੀ ਸੀ, ਹੁਕਮ ਦੀ ਉਲੰਘਣਾ ਕੀਤੀ ਸੀ। ਭਾਵੇਂ ਦਾ ਪ੍ਰਸੰਗ ਤਾਂ ਪਿਛੋਕੜ ਹੋਰ ਵੀ ਬਹੁਤ ਹੈ, ਪਰ ਉਸ ਪਾਸੇ ਗਿਆ ਤੇ ਗਾ ਇੱਕ ਪੰਕਤੀ ਜਿਹੜੇ ਅਰਥ ਹੋਣੇ ਤੇ ਬਹੁਤ ਹੋਣੇ, ਉੱਥੇ ਚਿਰ ਲੱਗਣਾ, ਤਾਂ ਇਹਨਾਂ ਸੂਖਮ ਰੂਪ ਵਿੱਚ ਬੇਨਤੀ ਕੀਤੀ ਹੈ। ਸੋ ਖਾਲਸਾ ਜੀ ਉਹਨੂੰ ਵਾਪਸ ਲਿਆਂਦਾ ਗਿਆ, ਪਰ ਵੇਖ ਲਓ ਕਿੰਨੀ ਜਦੋਜਹਿਦ ਕਰਨੀ ਪਈ ਹੈ, ਕਿਸ ਤਰ੍ਹਾਂ ਯਤਨ ਕਰਨਾ ਪਿਆ ਹੈ। ਇਸੇ ਤਰ੍ਹਾਂ ਜਿਹੜੀ ਇਹ ਲਕੀਰ ਆ ਖੰਡ ਉਹ ਚੱਕਰ ਦੀ, ਉਹ ਤੋਂ ਸਿੱਖਿਆ ਲੈਣੀ ਹੈ। ਜਿਹੜਾ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਨਿਯਮ ਤੇ ਹੁਕਮ ਰੂਪੀ ਲਕੀਰ ਦੀ ਜਿੰਦ ਰੂਪ ਜਾਂ ਅਥਵਾ ਜੀਵ ਰੂਪ ਇਸਤਰੀ ਏਕਾ ਪੁਰਖ ਸਬਾਈ ਨਾਰ ਦੇ ਮੁਤਾਬਕ ਜਿਹੜਾ ਹੁਕਮ ਰੂਪੀ ਲਕੀਰ ਦੀ ਉਲੰਘਣਾ ਕਰੇਗਾ, ਉਹਦੀ ਜਿੰਦ ਰੂਪੀ ਸੀਤਾ ਨੂੰ ਹੰਕਾਰ ਦੇਹ ਦੇ ਆਸ ਤੇ ਜਾਂ ਅਥਵਾ ਕਾਲ ਰੂਪੀ ਰਾਵਣ ਚੁੱਕ ਕੇ ਲਿਜਾਵੇਗਾ।
ਫੇਰ ਕਿਤੇ ਗੁਰੂ ਕੇ ਪਿਆਰੋ ਗਿਆਨ ਰੂਪੀ ਹਨੂਮਾਨ ਨੂੰ ਭੇਜਣਾ ਪਵੇਗਾ, ਉਹ ਕਿਤੇ ਪ੍ਰੀਤ ਰੂਪੀ ਮੁੰਦਰੀ ਲਿਆ ਕੇ ਦੇਵੇਗਾ। ਫੇਰ ਕਿਤੇ ਈਸ਼ਰ ਰੂਪੀ ਰਾਮਚੰਦਰ ਨੂੰ ਜਾ ਕੇ ਤੇ ਜਿੰਦ ਰੂਪੀ ਸੀਤਾ ਕਾਲ ਰੂਪੀ ਰਾਵਣ ਕੋਲੋਂ ਛੁਡਾ ਕੇ ਜਾਂ ਗਿਆਨ ਰੂਪੀ ਰਾਵਣ ਕੋਲੋਂ ਛੁਡਾ ਕੇ ਫੇਰ ਕਿਤੇ ਸੱਚਖੰਡ ਰੂਪ ਅਯੁੱਧਿਆਪੁਰੀ ਚ ਲਿਆਉਣੀ ਪਵੇਗੀ। ਇੰਨਾ ਯਤਨ ਕਰਨਾ ਪੈਣਾ ਹੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣ ਵਾਲਾ ਜੀਵਨ ਸਿੱਖ ਨੂੰ ਬਣਾਉਣਾ ਚਾਹੀਦਾ। ਅੱਜ ਅੰਮ੍ਰਿਤ ਛਕਿਆ, ਤੁਹਾਨੂੰ ਵਧਾਈ ਵੀ ਹੈ ਕਿ ਪੰਦਰਾਂ ਸੌ ਸਿੰਘਾਂ ਨੇ ਖਾਲਸਾ ਜੀ ਗੁਰੂ ਕੇ ਜਹਾਜ਼ ਤੇ ਚੜ੍ਹਨਾ ਕੀਤਾ। ਬੜੀ ਸਤਿਗੁਰੂ ਗਰੀਬ ਨਵਾਜ਼ ਜੀ ਦੀ ਕਿਰਪਾ ਹੈ। ਨਿਤਾ ਪ੍ਰਤੀ ਸੌ ਸਿੰਘ ਦਾ ਹਿਸਾਬ ਸੀ ਕਿ ਨਿਤ ਸੌ ਸਿੰਘ ਅੰਮ੍ਰਿਤ ਛਕਦਾ ਜਿੱਦਾਂ ਮੈਂ ਜੇਲ੍ਹ ਵਿੱਚੋਂ ਆਇਆ, ਪਰ ਤੁਸੀਂ ਉਸ ਤੋਂ ਤਰੱਕੀ ਕੀਤੀ ਹੈ। ਮੇਰੇ ਖਿਆਲ 'ਚ ਨੌ ਕੁ ਦਿਨ ਤੁਹਾਡੇ ਕੋਲ ਲੱਗੇ ਹੋਣੇ ਆ ਤੇ ਤੁਸੀਂ ਡਿਉਢਾ ਕੰਮ ਕੀਤਾ ਹੈ, ਧੰਨਤਾ ਦੇ ਯੋਗ ਵਧਾਈ ਦੇ ਪਾਤਰ ਹੋ। ਸੋ ਇਸ ਹਿਸਾਬ ਨਾਲ ਨਿੱਤ ਦਾ ਕੰਮ ਹੀ ਚੱਲਦਾ ਜਿੱਦੇ ਦਾ ਮੈਂ ਆਇਆ ਜੇਲ੍ਹ ਵਿੱਚੋਂ। ਸੋ ਖਾਲਸਾ ਜੀ ਮਹਾਰਾਜ ਨੇ ਕਿਰਪਾਲਤਾ ਕੀਤੀ ਹੈ, ਅੱਗੇ ਵਾਸਤੇ ਵੀ ਏਕਤਾ ਬਣੀ ਰਹੇ, ਪਰ ਉਹ ਲਕੀਰ ਵਿੱਚੋਂ ਸਿੱਖਿਆ ਲੈਣੀ ਹੈ। ਕਿਤੇ ਇਹ ਨਾ ਹੋਵੇ ਅੱਜ ਨਿਯਮ ਰੂਪੀ ਲਕੀਰ ਵਿੱਚ ਤਾਂ ਆ ਗਏ ਹੋ ਤੇ ਕੱਲ੍ਹ ਨੂੰ ਜਥਾ ਚਲਿਆ ਜਾਵੇ ਤੇ ਪਰਸੋਂ ਨੂੰ ਕਛਹਿਰੇ ਤੁਹਾਡੇ ਕਿੱਲੀਆਂ ਤੇ ਹੋਣ ਤੇ ਕਿਰਪਾਨ ਸੰਦੂਕ 'ਚ ਪਈ ਹੋਵੇ ਤੇ ਕੰਘਾ ਗੰਦੀ ਨਾਲੀ 'ਚ ਡਿੱਗਿਆ ਪਿਆ ਹੋਵੇ। ਇਸ ਤਰ੍ਹਾਂ ਕੀਤਾ ਤੇ ਜਿੰਦ ਰੂਪੀ ਜਿਹੜੀ ਸੀਤਾ ਫਿਰ ਕਿਤੇ ਅਗਿਆਨ ਰੂਪੀ ਜਿਹੜਾ ਰਾਵਣ ਹੈ ਇਹਨੂੰ ਤੰਗ ਨਾ ਕਰੇ ਕਿਤੇ, ਇਹ ਤੋਂ ਵੀ ਸਾਵਧਾਨ ਰਹਿਣਾ। ਆ ਤੰਗੀ ਤੋਂ ਗੱਲ ਇੱਕ ਅੱਜ ਹੋਰ ਵੀ ਚੇਤੇ ਆਈ ਹੈ। ਉਹ ਅਖਬਾਰਾਂ ਦੇ ਮੁਤਾਬਕ ਜਿਹੜਾ ਭਾਈ ਰਣਜੀਤ ਸਿੰਘ ਇੱਥੋਂ ਦਾ ਦੱਸਿਆ ਕਿ ਉਹ ਗੁਰਬਚਨ ਦੇ ਕੇਸ ਦੇ ਸੰਬੰਧ ਵਿੱਚ ਉਹ ਮੈਂ ਉਹਦੇ ਇੱਕ ਦਿਨ ਘਰੇ ਜਾ ਆਇਆ ਤੇ ਸੰਗਤ ਦੇ ਕਹਿਣ ਤੋਂ, ਤੇ ਹੁਣ ਉਹ ਸੀ ਬੀ ਆਈ ਵਾਲਿਆਂ ਨੇ ਉੱਥੇ ਅੱਡਾ ਲਾ ਲਿਆ। ਸ਼ਹਿਰ ਨਿਵਾਸੀਓ ਤੁਹਾਨੂੰ ਬੇਨਤੀ ਕਰਾਂਗਾ, ਮੇਰੇ ਚਲੇ ਜਾਣ ਤੋਂ ਪਿੱਛੋਂ ਕਿਤੇ ਇਹ ਨਾ ਹੋਵੇ ਤੇ ਮੈਂ ਉੱਥੇ ਪੰਜਾਬ ਪਹੁੰਚਿਆ ਤੇ ਉਹਦੀ ਮਾਤਾ ਨੂੰ ਫੜ ਕੇ ਪੁਲਿਸ ਵਾਲੇ ਖਿੱਚੀ ਫਿਰਨ ਜਾਂਦੇ ਭਰਾ ਨੂੰ, ਤੇ ਉਹਨੂੰ ਕਹਿਣ ਕਿ ਦੱਸ ਭਿੰਡਰਾਂ ਵਾਲਾ ਤੇਰੇ ਕੋਲੇ ਆਇਆ ਸੀਗਾ ਤੇ ਰਣਜੀਤ ਸਿੰਘ ਨੇ ਤੁਹਾਨੂੰ ਮਿਲਾਇਆ। ਮੈਂ ਸੀ ਬੀ ਆਈ ਵਾਲਿਆਂ ਤੇ ਪੁਲਿਸ ਵਾਲਿਆਂ ਨੂੰ ਦੱਸ ਦੇਣਾ ਚਾਹੁੰਦਾ ਹਾਂ, ਜੇ ਪਰਿਵਾਰ ਨੂੰ ਤੰਗ ਕਰਨਾ ਤੇ ਤੁਸੀਂ ਪੁੱਛਣਾ ਇਹੀ ਹੈ ਨਾ ਵੀ ਤੁਹਾਨੂੰ ਮਿਲਾਇਆ ਕਿ ਨਹੀਂ ਮਿਲਾਇਆ, ਮੈਨੂੰ ਪੁੱਛ ਲਓ ਹੁਣ। ਮਗਰ ਇਹਨਾਂ ਨੂੰ ਜੋ ਤੰਗ ਕਰਕੇ ਤੁਸੀਂ ਪੁੱਛਣਾ ਹੈ ਵੀ ਦੱਸ, ਤੇ ਜੇ ਭਲਾ ਉਹ ਕਹਿਣ ਵੀ ਚਲੋ ਭਿੰਡਰਾਂ ਵਾਲੇ ਕੋਲ ਲੈ ਚੱਲਦੇ ਆ, ਤੇ ਫਿਰ ਤੁਹਾਨੂੰ ਖੇਚਲ ਕਰਨੀ ਪੈਣੀ, ਪੰਜਾਬ 'ਚ ਆਉਣਾ ਤੇ ਉਧਰ ਨੂੰ ਤੁਸੀਂ ਮੂੰਹ ਨਹੀਂ ਕਰਨਾ, ਮੈਂ ਇੱਥੇ ਬੈਠਾ ਇੱਥੇ ਪੁੱਛ ਲਓ ਜਿਹਨੇ ਪੁੱਛਣਾ ਹੈ। ਇਲਾਕਾ ਨਿਵਾਸੀਓ, ਜੇ ਇਸ ਤਰ੍ਹਾਂ ਕਿਸੇ ਦੇ ਇਹ ਕਰ ਕਿਉਂ ਰਹੀ ਆ ਪੁਲਿਸ ਇਹੋ ਜਿਹੀਆਂ ਗੱਲਾਂ, ਇਹ ਜਿਹਦੇ ਜਿਹਦੇ ਘਰੇ ਜਾਂਦਾ ਉਹਦੇ ਤੇ ਤਸ਼ੱਦਦ ਕਰੋ, ਗਾਂਹ ਨੂੰ ਕੌਮ ਇਹਦੇ ਨਾਲ ਜੁੜ ਨਾ ਸਕੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਿੱਖਾਂ ਦੀ ਕੌਮ ਇਹ ਗੇਂਦ ਵਰਗੀ ਹੈ, ਗੇਂਦ ਵਰਗੀ, ਜਿਵੇਂ ਜਿਵੇਂ ਇਹਨੂੰ ਨੱਪਾਂਗੇ ਤਿਵੇਂ ਤਿਵੇਂ ਤਾਂਹ ਨੂੰ ਉੱਠੇਗੀ, ਜਿਵੇਂ ਜਿਵੇਂ ਸ਼ਾਂਤੀ ਰੱਖਾਂਗੇ ਤਿਵੇਂ ਤਿਵੇਂ ਟਿਕ ਕੇ ਬੈਠੀ ਰਹਿੰਦੀ ਹੈ। ਕਿਤੇ ਐਸਾ ਨਾ ਹੋਵੇ ਉਹ ਇੱਕ ਦਿਨ ਮੈਂ ਜਾ ਆਇਆ ਤੇ ਸੀ ਬੀ ਆਈ ਵਾਲਿਆਂ ਨੇ ਜਾ ਕੇ ਅੱਡਾ ਹੀ ਲਾ ਲਿਆ ਉੱਥੇ, ਉਹਦੇ ਬਾਹਰ ਚ ਬੈਠੇ ਧਰਨਾ ਮਾਰੀ ਮਾਈ ਦੇ ਵਿਚਾਰੀ ਬਜ਼ੁਰਗ ਮਾਈ ਹੈ। ਇਹਨਾਂ ਚੀਜ਼ਾਂ ਵੱਲ ਧਿਆਨ ਤੁਹਾਨੂੰ ਦੇਣਾ ਪੈਣਾ ਦਿੱਲੀ ਨਿਵਾਸੀ ਸੰਗਤ ਜੀ। ਜੇ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ ਤਾਂ ਉਸ ਵੇਲੇ ਤੁਹਾਨੂੰ ਸਾਰਿਆਂ ਨੂੰ ਸਾਵਧਾਨ ਹੋ ਕੇ ਪ੍ਰੋਟੈਸਟ ਕਰਨਾ ਚਾਹੀਦਾ, ਪੁੱਛਣਾ ਚਾਹੀਦਾ ਕਾਰਨ ਕੀ ਹੈ।
ਹਾਂ, ਜੇ ਤੁਸੀਂ ਕਿਸੇ ਨੇ ਵੇਖਿਆ ਉਹਨੂੰ ਤੇ ਗੱਲ ਕਰੋ। ਜੇ ਤੁਹਾਨੂੰ ਭਿੰਡਰਾਂ ਵਾਲੇ ਤੇ ਸ਼ੱਕ ਹੈ ਵੀ ਉਹਨੇ ਇਹਦੇ ਘਰੇ ਲਿਜਾ ਕੇ ਮਿਲਾਇਆ ਹੋਵੇਗਾ, ਮੈਂ ਮਹਾਰਾਜ ਤਾਬਿਆ ਬੈਠ ਕੇ ਮੰਗਾਰ ਕੇ ਕਹੀ ਜਾਂਦਾ, ਮੈਨੂੰ ਫੜ ਕੇ ਪੁੱਛੋ ਵੀ ਇਹ ਤੁਸੀਂ ਇਹਨੂੰ ਮਿਲਾਇਆ ਕਿ ਨਹੀਂ ਮਿਲਾਇਆ। ਮੇਰੇ ਕੋਲ ਹੈਗਾ ਤੇ ਮੇਰੇ ਕੋਲ ਲੈ ਲਓ। ਮੈਥੋਂ ਪੁੱਛ ਗਿੱਛ ਵੇਲੇ ਪੁੱਛਦੇ ਸੀ, ਇਹ ਤੂੰ ਗੱਲ ਕਹੀ ਕਿ ਮੈਂ ਰਣਜੀਤ ਸਿੰਘ ਨੂੰ ਸੋਨੇ ਨਾਲ ਤੋਲਾਂਗਾ, ਤੇ ਮੈਂ ਅੱਗੇ ਵੀ ਤੁਹਾਨੂੰ ਸੁਣਾ ਹਟਿਆ, ਅੱਜ ਵੀ ਕਹਿੰਦਾ ਤੋਲਾਂਗਾ ਜ਼ਰੂਰ ਜੇ ਮੈਨੂੰ ਮਿਲ ਗਿਆ ਤੇ ਉਹ। ਜੇ ਸਮੇਂ ਨਾਲ ਇਜਾਜ਼ਤ ਦਿੱਤੀ ਤੇ ਹਰ ਹਾਲਤ ਤੋਲਣਾ, ਤੇ ਸੋਨਾ ਵੀ ਤੁਹਾਨੂੰ ਦੇਣਾ ਪੈਣਾ ਦਿੱਲੀ ਵਾਲਿਆਂ ਨੂੰ। ਸੋ ਖਾਸ ਉਹ ਮੈਨੂੰ ਕਈਆਂ ਨੇ ਪੁੱਛਿਆ ਵੀ ਤੂੰ ਤੋਲੇਗਾ ਕਿਉਂ? ਮੈਂ ਤੁਹਾਨੂੰ ਅੱਗੇ ਦੱਸ ਚੁੱਕਿਆ, ਉੱਥੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਆਪਾਂ ਕਥਾ ਕੀਤੀ, ਉੱਥੇ ਬੇਨਤੀ ਕਰ ਚੁੱਕੇ ਹਾਂ। ਉਹ ਤੋਲਣ ਦਾ ਇਹ ਮਤਲਬ ਨਹੀਂ ਕਿ ਕੋਈ ਕਿਸੇ ਬੰਦੇ ਨੂੰ ਮਾਰਿਆ ਕਰਕੇ ਤੋਲਣਾ, ਉਹ ਇਸ ਵਾਸਤੇ ਤੋਲਣਾ ਕਿ ਗੁਰਬਚਨ ਨੇ ਪੰਜ ਪੰਜ ਸੌ ਰੁਪਈਆ ਆਪਣੇ ਚੇਲਿਆਂ ਨੂੰ ਘਰਾਂ ਵਿੱਚ ਭੇਜਿਆ ਸੀ, ਜਿਨ੍ਹਾਂ ਨੂੰ ਸਿੰਘਾਂ ਦਾ ਖੂਨ ਪੀਤਾ ਸੀ ਅੰਮ੍ਰਿਤਧਾਰੀਆਂ ਦਾ। ਤੇ ਜਿਹੜੇ ਸੂਰਮਿਆਂ ਗੁਰੂ ਕੇ ਸਿੱਖਾਂ ਨੇ ਆਪਣੀ ਮਾਤਾ ਦੀ ਕੁੱਖ ਨੂੰ ਭਾਗ ਲਾਉਂਦਿਆਂ ਹੋਇਆਂ ਆਪਣੇ ਮਾਤਾ ਦੇ ਚੁੰਘਿਆ ਹੋਇਆ ਦੁੱਧ ਸਫਲਿਆਂ ਕਰਨ ਵਾਸਤੇ, ਦੇਸ਼ ਕੌਮ ਦੀ ਰੁਲਦੀ ਅਣਖ ਨੂੰ ਤੇ ਡਿੱਗੀ ਹੋਈ ਮੁੱਛ ਨੂੰ ਉਚੇਰਿਆਂ ਕਰਨ ਵਾਸਤੇ ਉਹਦੇ ਗੁਰਬਚਨ ਦੇ ਘਰੇ ਪਹੁੰਚ ਕੇ ਉਹਦੀ ਧੌਣ ਤੇ ਰੱਖ ਕੇ ਗੋਡਾ ਦੀ ਵੱਖੀ ਵੀ ਲਗਾ ਕੇ ਉਹਨੂੰ ਪਰਲੋਕ ਨੂੰ ਭੇਜਿਆ। ਇਹ ਸਿੱਖਾਂ ਦਾ ਕੋਈ ਕੰਮ ਨਹੀਂ ਬਣਦਾ ਉਹਨਾਂ ਦੀ ਸੇਵਾ ਕਰਨੀ, ਸੋਨੇ ਨਾਲ ਕੁਝ ਨਹੀਂ ਬਣਨਾ। ਜੇ ਅਖਬਾਰਾਂ ਮੁਤਾਬਕ ਨਾ ਹੁਣ ਤਾਂ, ਪਰ ਜੇ ਗੌਰਮੈਂਟ ਕਹੇ ਕਿ ਉੱਥੇ ਨੇ ਕੀਤਾ, ਤੇ ਮੈਂ ਬੇਨਤੀ ਕਰਾਂਗਾ ਕੱਲੇ ਸੋਨੇ ਨਾਲ ਨਹੀਂ ਉਹਨਾਂ ਦੀ ਕੀਮਤ ਤਰਨੀ, ਜਿੰਨੇ ਆਪਾਂ ਬੈਠੇ ਆਪਣਾ ਸਿਰ ਵੱਢ ਕੇ ਵੀ ਉਹਨਾਂ ਦੇ ਪੈਰਾਂ 'ਚ ਰੱਖ ਲਈਏ ਤੇ ਆਪਾਂ ਦੇਣ ਨਹੀਂ ਦੇ ਸਕਦੇ। ਕੌਮ ਮਰੀ ਹੋਈ ਸੀ, ਸਵਾਸ ਪਾ ਦਿੱਤੇ ਹੈ। ਤੇ ਜੇ ਉਹਦੇ ਘਰੇ ਜਾ ਆਇਆ ਮੈਂ ਚਾਰ ਦਿਨ, ਉਹਨਾਂ ਨੂੰ ਪੁੱਛੋ ਘਰ ਵਾਲਿਆਂ ਨੂੰ ਕਿਹੜੀ ਉਹਨਾਂ ਤੋਂ ਮੈਂ ਮਾਇਆ ਲਿਆ ਜਾਂ ਮੈਂ ਉਹਨਾਂ ਨੂੰ ਕੀ ਦੇ ਕੇ ਆਇਆ। ਇੱਕ ਵਿਚਾਰੀ ਬਿਰਧ ਮਾਤਾ ਹੈ, ਉਹਨੂੰ ਜਾ ਕੇ ਮਿਲ ਆਏ ਹੈ, ਬਸ ਇੰਨੇ ਦੇ ਵਿੱਚ ਹੀ ਜਾ ਕੇ ਅੱਡਾ ਲਾ ਦਿੱਤਾ। ਉਹ ਜਿਹੜਾ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅੱਗ ਲਾਈ ਹੈ, ਐਸ ਐਸ ਪੀ ਭੱਟੀ ਚੰਦੂ ਨੇ ਤੇ ਡੀ ਆਈ ਜੀ ਮਾਂਗਟ ਗੰਗੂ ਦੀ ਰੂਹ ਨੇ ਪਟਿਆਲੇ ਵਾਲੇ ਨੇ, ਉਹਨਾਂ ਵੱਲ ਤਾਂ ਮੂੰਹ ਨਹੀਂ ਕਰਦੇ, ਉਹਨਾਂ ਨੂੰ ਸਟੇਨਾਂ ਦਾ ਪਹਿਰਾ ਲਾਇਆ। ਤੇ ਜਿਹੜੀ ਇੱਕ ਵਿਚਾਰੀ ਗਰੀਬਣੀ ਹੈ, ਟੁੱਟੇ ਜਿਹੇ ਘਰ 'ਚ ਬਹਿ ਕੇ ਗੁਜ਼ਾਰਾ ਕਰ ਰਹੀ ਹੈ, ਉਹਦੇ ਅੱਗੇ ਪਹਿਰਾ ਲਾ ਦਿੱਤਾ ਸੈਂਟਰ ਨੇ। ਪਹਿਲਾਂ ਉਹਨਾਂ ਨੂੰ ਪੁੱਛੋ, ਜੇ ਤੁਹਾਨੂੰ ਜਨਾਨੀਆਂ ਤੋਂ ਡਰ ਆਈ ਜਾਂਦਾ, ਜਨਾਨੀਆਂ ਤੇ ਪਹਿਰੇ ਲਾਉਣੇ, ਮਰਦਾਂ ਦਾ ਤੁਸੀਂ ਕੀ ਵਿਗਾੜ ਦਿਓਗੇ? ਇੰਨੀ ਕੁ ਤਾਕਤ ਹੈ। ਸੋ ਖਾਲਸਾ ਜੀ ਸਿੱਖੀ ਵਾਲੇ ਪਾਸੇ ਧਿਆਨ ਦਿਓ। ਸੋ ਇਹ ਲਕੀਰ ਦੇ ਉਲੰਘਣਾ ਨਹੀਂ ਕਦੇ ਵੀ ਕਰਨੀ, ਨਿਯਮ ਰੂਪੀ ਲਕੀਰ ਵਿੱਚ ਰਹਿਣਾ ਹੈ। ਉਹਦੇ ਵਿੱਚ ਖੰਡਾ ਹੁੰਦਾ ਛੋਟਾ, ਉਹ ਤੋਂ ਸਿੱਖਿਆ ਲੈਣੀ ਹੈ।